ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ, ਠੀਕ ਠਾਕ ਹੋ ਗਏ ਸਾਰੇ? ਤੇ ਅੱਜ ਆਪਾਂ ਖੇਤ ਬੀਜ ਰਹੇ ਹਾਂ ਕਣਕ। ਹੁਣ ਆਪਾਂ ਚੱਲੇ ਹਾਂ ਘਰੋਂ ਖੇਤ। ਵਾਹਣ ਆਪਣਾ ਤਿਆਰ ਆ ਤੇ ਜ਼ੀਰੋ ਡਰਿੱਲ ਨਾਲ ਸ਼ਾਇਦ ਆਪਾਂ, ਹਾਂ, ਜ਼ੀਰੋ ਡਰਿੱਲ ਨਾਲ ਆਪਾਂ ਬੀਜਣੀ ਆ ਕਣਕ। ਤੇ ਹੁਣ ਆਪਾਂ ਚੱਲੇ ਹਾਂ ਖੇਤ ਵੱਲ। ਚਲੋ ਲਓ ਜੀ, ਖੇਤ ਨੂੰ ਆਪਾਂ ਜਾ ਰਹੇ ਹਾਂ। ਉਧਰ ਸਾਹਮਣੇ ਸਫਾਈ ਚੱਲ ਰਹੀ ਹੈਗੀ। ਇੱਧਰ ਕੱਲ੍ਹ ਕਰਚੇ ਵੱਢੇ ਆ ਵਾਹਣ 'ਚ। ਇਹ ਆਪਣੇ ਗੁਆਂਢੀ ਦਾ ਭੁੱਲਰ ਦਾ ਵਾਹਣ। ਉਹ ਸਾਹਮਣੇ ਟਰੈਕਟਰ ਤਾਂ ਆ ਚੁੱਕਿਆ ਹੈਗਾ। ਵੀ ਆਪਾਂ ਉੱਥੇ ਪਹਿਲਾਂ ਲੈ ਗਏ ਆ। ਲਓ ਜੀ, ਇੱਧਰ ਆਪਣਾ ਵਾਹਣ ਤਿਆਰ ਹੈਗਾ। ਹੁਣ ਆਪਾਂ ਚੱਲੇ ਹਾਂ ਖੇਤ ਵੱਲ। ਖੇਤ ਨੂੰ ਚੱਲੇ ਆ। ਇੱਧਰ ਬਰਸੀਨ ਵੀ ਹਰੀ ਹੋਇਆ ਜੀ। ਆਹ ਲੋਕੇਸ਼ਨ ਸ਼ਾਇਦ ਤੁਸੀਂ ਪਹਿਲਾਂ ਵੀ ਦੇਖੀ ਹੋਣੀ ਸਕੂਲ ਵਾਲੀ। ਹੁਣ ਆਪਾਂ ਫੇਰ ਆ ਗਏ ਸਕੂਲ ਵਾਲੀ ਸਾਈਡ। ਓਬਵੀਅਸਲੀ ਤਾਂ ਸਾਰਾ ਝੋਨਾ ਵੱਢਿਆ ਗਿਆ, ਮੇਨ ਮੇਨ ਘਰਾਂ ਦਾ ਰਹਿ ਗਿਆ ਜਿਹੜਾ ਥੋੜਾ ਜਿਹਾ ਹਰਾ ਖੜਾ ਹਜੇ। ਆ ਸਕੂਲ ਆ ਗਿਆ, ਦੇਖ ਲਓ ਜੀ, ਗਿੱਲ ਕੋਠਿਆਂ ਦਾ ਸਕੂਲ। ਵਧੀਆ ਬਣਾਤਾ ਹੁਣ ਤਾਂ ਪੂਰਾ, ਚਾਰੇ ਪਾਸੇ ਹਰਿਆਲੀ ਹਰਿਆਲੀ ਆ। ਹੁਣ ਤਾਂ ਛੁੱਟੀ ਹੋ ਗਈ ਇੱਥੇ ਬੱਚਿਆਂ ਨੂੰ। ਆ ਝੋਨਾ ਆ ਗਿਆ ਖੜਾ ਇੱਥੇ ਹਜੇ ਝੋਨਾ। ਹੁਣ ਆਪਾਂ ਜੀ ਜਾ ਰਹੇ ਹਾਂ ਖੇਤ। ਉੱਥੇ ਤੁਹਾਨੂੰ ਖੇਤ ਦੀ ਵੀਡੀਓ ਵੀ ਦਿਖਾਉਣੀ ਆ। ਆਪਾਂ ਪਹਿਲਾਂ ਇੱਕ ਝੋਨੇ ਦਾ ਵਲੌਗ ਪਾਇਆ ਸੀਗਾ, ਝੋਨੇ ਦੀ ਵਢਾਈ ਕਰੀ ਸੀ ਆਪਾਂ। ਤੇ ਹੁਣ ਕਰਚੇ ਕੁਰਚੇ ਐਨ ਸਾਰੇ ਕੁਛ ਵੱਢਤੇ ਹੈਗੇ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਣਕ ਕਿਵੇਂ ਬੀਜਦੇ ਹੁੰਦੇ ਆ। ਵੈਸੇ ਤਾਂ ਸਾਰੇ ਜਾਣਦੇ ਹੋਣਗੇ, ਪਰ ਆਪਾਂ ਇਹ ਸ਼ੌਂਕ ਨੂੰ ਜਿਹੜੇ ਵਲੌਗਿੰਗ ਬਣਾਉਣੇ ਆ, ਵਲੌਗ ਬੇਜ ਮੈਂ ਬੰਦ ਕਰਤੇ ਸੀਗੇ ਬਣਾਉਣੇ, ਥੋੜ੍ਹਾ ਜਿਹਾ ਫੋਨ ਦਾ ਕਰਕੇ ਚੱਕਰ ਪੈ ਰਿਹਾ ਸੀਗਾ। ਤੇ ਹੁਣ ਆਪਾਂ ਪ੍ਰੋਬਲਮ ਸੋਲਵ ਕਰ ਲਈ। ਜੌਂਡੀਅਰ ਟਰੈਕਟਰ ਆ ਗਿਆ ਜੀ ਸਾਹਮਣੇ, ਤੁਸੀਂ ਦੇਖ ਸਕਦੇ ਹੋ ਸਾਹਮਣੇ ਟਰੈਕਟਰ ਖੜਾ ਜੀ। ਤੇ ਹੁਣ ਆਪਾਂ ਤੁਰੇ ਜਾ ਰਹੇ ਹਾਂ। ਆ ਸਕੂਲ ਦੀ ਬੈਕ ਸਾਈਡ ਆ ਗਈ ਆਪਣੀ। ਉਹਦਾ ਬਸ ਮੇਨ ਮੇਨ ਘਰਾਂ ਦਾ ਰਹਿ ਗਿਆ ਝੋਨਾ ਆਪਣੇ ਇੱਧਰ, ਬਾਕੀ ਸਾਰੇ ਵੱਢਿਆ ਗਿਆ। ਕੱਲ ਆਪਣੇ ਪਰਾਲੀ ਦੀਆਂ ਗੱਠਾਂ ਜਿਹੀਆਂ ਬਣਾਉਣ ਵਾਲੇ ਵੀ ਆਏ ਵੀ ਸੀਗੇ, ਤੇ ਉਦੋਂ ਅਸੀਂ ਇੱਧਰ ਦੂਜੇ ਵਾਹਣ 'ਚ ਥੋੜ੍ਹਾ ਜਿਹਾ ਪਰਾਲੀ ਪਰੂਲੀ ਇਕੱਠੀ ਕਰਦੇ ਸੀ, ਟਾਈਮ ਨਹੀਂ ਲੱਗਿਆ ਵੀਡੀਓ ਬਣਾਉਣ ਦਾ। ਤੇ ਹੁਣ ਉੱਧਰ ਆਪਣੇ ਬੀਜ ਬੂ ਪਾਇਆ ਵਾ ਸਾਰਾ ਮਸ਼ੀਨ 'ਚ, ਜ਼ੀਰੋ ਡਰਿੱਲ ਨਾਲ ਬੀਜਣੀ ਅੱਜ। ਆਹ ਆਪਣਾ ਪੱਕਾ ਖਾਲ ਆ ਗਿਆ ਜੀ।
ਦੇਖ ਲਓ ਜੀ ਦ੍ਰਿਸ਼ ਝੋਨੇ ਦਾ, ਇੱਧਰ ਵੱਢਿਆ ਵਾ, ਇੱਧਰ ਵੱਢਣ ਵਾਲਾ, ਤੇ ਉਹ ਸਾਹਮਣੇ ਆਪਣਾ ਵਾਹਣ ਤਿਆਰ ਆ। ਮੈਂ ਪੰਜ ਸੱਤ ਦਿਨਾਂ 'ਚ ਇਹ ਵੀ ਵੱਢ ਦੇਣਾ ਝੋਨਾ, ਫਿਰ ਸਾਰਾ ਇੱਕੋ ਜਿਹਾ ਹੋ ਜਾਣਾ ਵਾਹਣ, ਫਿਰ ਕਣਕ ਦੀ ਵਾਰੀ ਆ ਜਾਣੀ ਬੀਜਣ ਦੀ। ਲਓ ਜੀ, ਫਾਈਨਲੀ ਆਪਾਂ ਖੇਤ ਪਹੁੰਚ ਚੁੱਕੇ ਹਾਂ। ਟਰੈਕਟਰ ਆਪਣੇ ਆਇਆ ਖੜਾ ਸਾਹਮਣੇ, ਜੌਂਡੀਅਰ ਮਸ਼ੀਨ ਦੀ ਪਹਿਲਾਂ ਵਾਢ ਸ਼ੁਰੂ ਕਰਤੀ। ਤੁਸੀਂ ਦੇਖ ਸਕਦੇ ਹੋ ਸਾਹਮਣੇ ਪਹਿਲਾ ਗੇੜਾ ਚੱਲ ਪਿਆ। ਵਾਹਣ ਆਪਣਾ ਵਾਹਿਆ ਨਹੀਂ ਹੈਗਾ ਵਾਹਣ, ਮਤਲਬ ਕਿ ਜਦੋਂ ਆਪਾਂ ਜ਼ੀਰੋ ਡਰਿਲ ਨਾਲ ਬੀਜਦੇ ਤਾਂ ਇਹ ਵਧੀਆ ਬੀਜੀ ਜਾਂਦੀ ਆ, ਵਾਹਣ ਵਾਹੁਣ ਦੀ ਲੋੜ ਨਹੀਂ ਹੈਗੀ। ਇੱਥੋਂ ਆਪਣੇ ਪਹਿਲਾ ਸਾਈਡ ਸ਼ੁਰੂ ਹੋ ਗਿਆ, ਬੀ ਆਪਾਂ ਇਹ ਚ ਪਾਤਾ। ਤੁਹਾਨੂੰ ਬੀ ਪਾਉਂਦਾ ਵੀ ਦਿਖਾਵਾਂਗੇ ਵੀ ਕਿਵੇਂ ਪਾਈਦਾ ਬੀ। ਤੇ ਉੱਧਰ ਆਪਣੇ ਮਸ਼ੀਨ ਚੱਲ ਰਹੀ ਹੈ ਸਾਹਮਣੇ, ਤੁਸੀਂ ਦੇਖ ਸਕਦੇ ਹੋ। ਇਧਰ ਆਪਣਾ ਸਾਹਮਣੇ ਗੁਰੂ ਘਰ ਆ ਗਿਆ। ਆਪਣੀ ਗਿੱਲ ਕੋਠਿਆਂ ਦੀ ਪਿੰਡ ਦੀ ਵੀਡੀਓ ਵੀ ਪਾਈ ਵੀ ਆਪਣੀ YouTube ਤੇ, ਮੇਰਾ ਪਿੰਡ ਗਿੱਲ ਕੋਠੇ। ਉੱਥੇ ਗੁਰਦੁਆਰੇ ਦਾ ਇੱਕ ਹਾਈ ਸ਼ਾਟ ਜੇ ਪਾਏ ਵੇ ਨੇ, ਹਾਈਲਾਈਟ ਜੇ ਸਾਰੇ ਪਿੰਡ ਦੇ। ਉਹ ਥੋੜ੍ਹੀ ਜਿਹੀ ਸਿਆਲਾਂ 'ਚ ਵੀਡੀਓ ਬਣਾਈ ਵੀ ਆ, ਥੋੜ੍ਹਾ ਕਰਕੇ ਨਾ ਧੁੰਦ ਜਿਹੀ ਕਰਕੇ ਸਮੋਕ ਜਿਹੀ ਜ਼ਿਆਦਾ ਹੋਈ ਵੀ ਆ। ਹੁਣ ਆਪਾਂ ਫੇਰ ਇੱਕ ਡਰੋਨ ਦਾ ਸ਼ਾਟ ਪਾਵਾਂਗੇ ਥੋੜ੍ਹੇ ਜਿਹੇ ਦਿਨਾਂ ਤੱਕ ਜਾਂ ਮਹੀਨੇ ਤੱਕ ਪਾਵਾਂਗੇ। ਆਪਣੇ ਕੋਲ ਸ਼ਾਟ ਪਿੰਡ ਦੇ ਵਾਹਵਾ ਪਏ ਨੇ ਡਰੋਨ ਵਾਲੇ। ਪਿੰਡ ਦੇ ਵੀਡੀਓ ਆਪਾਂ ਓਬਵੀਅਸਲੀ ਬਣਾਉਣੇ ਰਹਿੰਦੇ ਹੈਗੇ। ਤੇ ਹੁਣ ਆਪਾਂ ਤੁਹਾਨੂੰ ਅੱਜ ਇੱਧਰ ਫਾਈਨਲ ਖੇਤ ਪਹੁੰਚ ਚੁੱਕੇ ਆਂਗੇ, ਤੇ ਹੁਣ ਤੁਹਾਨੂੰ ਦਿਖਾਉਣੇ ਆ ਜੀ ਕਣਕ ਕਿਵੇਂ ਬੀਜਦੇ ਆ। ਬਾਕੀ ਜੇ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਵਧੀਆ ਲੱਗਿਆ ਤਾਂ ਸਬਸਕ੍ਰਾਈਬ ਵੀ ਕਰ ਲਿਓ। ਸ਼ੱਕਰਪਾਰਾ ਦੇ ਦਿਓ ਇੱਕ ਸਾਨੂੰ ਵੀ, ਤਾਂ ਜਿਹੜਾ ਸਾਨੂੰ ਪਤਾ ਲੱਗ ਸਕੇ ਵੀ ਸਾਡੀਆਂ ਵੀਡੀਓ ਪਸੰਦ ਜ਼ਿਆਦਾ ਹੋ ਰਹੀਆਂ। ਤੇ ਕੋਈ ਨਹੀਂ, ਜੇ ਲਾਈਕ ਨਾ ਕਰੋ ਤਾਂ ਵੀ ਕੋਈ ਚੱਕਰ ਨਹੀਂ ਹੈਗਾ, ਪਰ ਅਸੀਂ ਆਪਦਾ ਕੰਮ ਜਾਰੀ ਰੱਖਣਾ। ਲਓ ਜੀ, ਵਧੀਆ ਸਫਾਈ ਆ ਰਹੀ ਆ। ਆਪਾਂ ਇੱਕ ਸਿਆੜ ਸ਼ੁਰੂ ਕਰਿਆ ਹੈ ਜੀ, ਤੇ ਇੱਧਰ ਆਪਣਾ ਮਸ਼ੀਨ ਚੱਲ ਰਹੀ ਆ, ਤੁਸੀਂ ਦੇਖ ਸਕਦੇ ਹੋ ਸਾਹਮਣੇ।
ਇਹ ਐਂ ਲਾਸਟ ਦੇ ਬਾਅਦ ਜਦੋਂ ਦੇਖਿਆ ਭਾਵੇਂ ਨਾ ਮੈਂ ਕਿਹਾ ਤੂੰ ਤਾਂ ਆਦਾ ਖੋਲੇ ਨੇ ਲੋਕ ਦੇ ਤਾਂ ਉਹ ਉੱਤੋਂ ਦੀ ਉੱਤੋਂ ਸਾਡੇ ਵੀ ਪਈ ਆ।
ਇੱਕ ਦਾ ਆਪਣੇ ਜਿਹੜਾ ਰਹਿ ਗਿਆ ਸਿੱਧੇ ਸਿਆੜਾਂ ਦਾ, ਮਸ਼ੀਨ ਤੁਸੀਂ ਦੇਖ ਸਕਦੇ ਹੋ। ਕਣਕ ਆਪਣੇ ਫਾਈਨਲੀ ਬੀਜੀ ਚੁੱਕੀ ਗਈ ਆ। ਇੱਧਰ ਆਪਣਾ ਰਹਿ ਗਿਆ ਸੀਗਾ ਅਸੀਂ ਬੈਕ ਸਾਈਡ ਕਮਰੇ ਤੋਂ ਉੱਥੇ ਤੋਂ ਪਿਛਲੀ ਸਾਈਡ। ਬਸ ਬਾਕੀ ਤਾਂ ਸਾਰੇ ਆਪਣੇ ਇੱਧਰ ਸਿੱਧੇ ਸਿਆੜ ਹੋ ਗਏ, ਬਸ ਆ ਜਿਹੜੇ ਸਾਈਡਾਂ ਤੇ ਸਿਆੜ ਹੁੰਦੇ ਆ ਇਹ ਰਹਿ ਗਏ। ਇੱਧਰ ਆਪਣੇ ਸਾਰਾ ਕੰਪਲੀਟ ਹੋ ਗਿਆ, ਕੁਛ ਇੱਧਰ ਰਹਿੰਦਾ ਹੈਗਾ, ਟੁੱਟਵੇਂ ਸਿਆੜ ਰਹਿ ਗਏ। ਐਂ ਤਾਂ ਆਪਣੇ ਫੁੱਲ ਫੁੱਲ ਬੂਟੇ ਵੀ ਲਾਏ ਹੋਏ ਆ ਪੂਰੇ ਖੇਤ। ਤੇ ਹੁਣ ਆਪਣੇ ਇੱਧਰ ਤੁਰ ਤਰ੍ਹਾਂ ਲਾਉਣ ਵਾਲਾ।
ਬਾਕੀ ਸਾਰਾ ਕੰਪਲੀਟ ਹੋ ਗਿਆ। ਇਦੋਂ ਮੁੜ ਕੇ ਆਪਾਂ ਜਾਣਾਗਾ ਇੱਕ ਆਪਣਾ ਉਧਰ ਸਕੂਲ ਵਾਲੀ ਫਿਰਨੀ ਤੇ ਹੈਗਾ ਖੇਤ, ਆਪਾਂ ਉਦੋਂ ਮੁੜ ਕੇ ਉਧਰ ਜਾਣਾਗਾ ਤੇ ਉਧਰ ਬੀਜਣੇ, ਉਧਰ ਵੀ ਆਪਣਾ ਬਾਣ ਤਿਆਰ ਆ ਸਾਰਾ, ਆਪਣੇ ਕੋਲੇ ਵੀ ਸਾਰਾ ਕੁਛ ਪਾਇਆ ਵਾ। ਤੇ ਇਦੋਂ ਮੁੜ ਕੇ ਉਧਰ ਚੱਲਦੇ ਆ, ਉਧਰ ਵੀ ਆਪਣੇ ਘੰਟੇ ਕੁ ਦਾ ਕੰਮ ਹੈਗਾ ਗਾ। ਤੇ ਉਦੋਂ ਮੁੜ ਕੇ ਆਪਣੀ ਸਾਰਾ ਕਣਕ ਦਾ ਕੰਪਲੀਟ ਹੋ ਜਾਊਗਾ ਬਾਣ ਬੀਜੇ ਵਾਲਾ। ਤੇ ਫਿਰ ਪਾਣੀ ਦਾ ਦੇਖਾਂਗੇ ਕਿੰਨੇ ਦਿਨਾਂ, ਹਫ਼ਤੇ ਬਾਅਦ ਲੱਗਦਾ ਜਾਂ ਕਿੰਨੇ ਦਿਨ ਬਾਅਦ ਲੱਗਦਾ ਗਾ, ਫਿਰ ਇਕੱਲਾ ਪਾਣੀ ਰਹਿ ਜਾਊਗਾ। ਆਹ ਇੱਧਰ ਅਮਰੂਦ ਵੀ ਲੱਗੇ ਵੇ ਆ। ਬਈ ਹੁਣ ਆਪਾਂ ਲੈ ਕੇ ਚੱਲੇ ਹਾਂ ਚਾਹ ਖੇਤ, ਬੋਤਲ ਚੱਕੀ ਵੇ, ਇੱਕ ਝੋਲਾ ਹੱਥ 'ਚ। ਹੁਣ ਚੱਲੇ ਹਾਂ ਆਪਾਂ ਇੱਧਰਲੇ ਖੇਤ, ਜਿਹੜਾ ਆਪਣੇ ਸਕੂਲ ਵਾਲੀ ਸਾਈਡ ਰਹਿ ਗਿਆ ਸੀ। ਉੱਧਰ ਆਪਾਂ ਪਰਲੇ ਖੇਤ ਆਪਾਂ ਕਣਕ ਬੀਜਤੀ ਹੈਗੀ, ਇੱਧਰ ਰਹਿੰਦੀ ਸੀ, ਹੁਣ ਇੱਧਰ ਬੀਜਦੇ ਆ। ਤੁਹਾਨੂੰ ਦਿਖਾਉਣੇ ਇੱਧਰ ਦਾ ਵੀ ਖੇਤ। ਲਓ ਜੀ, ਆਪਣੇ ਇੱਧਰ ਸ਼ੁਰੂ ਹੋਇਆ ਵਾ ਕੰਮ, ਬੀਜੀ ਜਾਣ ਡਏ ਆ। ਪਿੰਡ ਦੀ ਫਿਰਨੀ ਵਾਲਾ ਖੇਤ ਆ ਗਿਆ ਆਪਣਾ। ਇੱਧਰ ਹੀ ਬਸ ਥੋੜੀ ਸਿਆੜ ਰਹਿ ਗਏ ਆ ਬੀਜਣ ਵਾਲੇ। ਕੀ ਕਹਿੰਦੀ ਆ ਤੇਰੀ ਦੱਦੀ?
ਦਾਦੀ ਕਹਿੰਦੀ
ਤੇਰੇ ਪਿਸਤੌਲ ਚਲਾਉਂਦਾ ਹੈ ਨਹੀਂ? ਚਲਾਉਂਦਾ ਕਿੱਥੇ ਆ? ਖੋਲ ਕੇ ਦਿਖਾ। ਹੂੰ ਗੇਰ ਜਿਹਾ ਵੀ ਪਾਈ ਜਾਂਦਾ ਓਏ। ਇਹ ਕਾਹ ਖੜਾ ਹੈਗਾ, ਇਹ ਕੱਤਾ ਹੀ ਚੱਬੀ ਜਾਂਦਾ।
ਮੈਨੂੰ ਵੀ ਲਈ।
ਲੈ ਤੂੰ ਵੀ ਦੇਖ ਲਾ।
ਮੈਨੂੰ
ਹਾਂ ਦੇ ਇੱਧਰ ਚੱਲੀ ਜਾਂਦੀ ਵੀਡੀਓ।
ਹਾਂ
ਦਿਖਾਊਂਗਾ
ਹਾਂ
ਦਿਖਾਊਂਗਾ।
ਹਾਂ, ਡਾਕਟਰ ਦੇ ਤੇ ਬੈਠਿਆ।
ਹਾਂ ਆ ਦੇ ਬਹਿ ਗਿਆ ਇਹ, ਆ ਦੇ ਆ ਦੇ ਬੈਠਾ ਨਾ ਦੇਖ
ਮੈਨੂੰ ਵੀ ਮੇਰੀ ਫੋਟੋ।
ਦੇਖ ਤੇਰੀ ਫੋਟੋ ਆਊਗੀ। ਤੂੰ ਦੱਸ ਕੋਈ ਆਪਦੇ ਬਾਰੇ, ਤੇਰਾ ਨਾਂ ਕੀ ਹੈਗਾ?
ਦਾਦੀ ਛਨ।
ਕੀ ਹੈਗਾ?
ਦਾਦੀ ਛਨ।
ਕਾਸ।
ਦਾਦਾ ਹੈ ਦਾਦਾ।
ਤੇਰਾ ਨਾਂ ਕੀ ਹੈਗਾ?
ਮੇਰਾ ਅਮਰ, ਮੈਨੂੰ ਅਮਰ ਹੋਤਾ।
ਤੇਰਾ ਨਾਂ ਹਰਮਨ? ਅੱਛਾ, ਤੇਰਾ ਨਾਂ ਹਰਮਨ ਹੈਗਾ,
ਮੈਨੂੰ ਤੋਤਾ ਅਮਰ ਹੋਤਾ।
ਠੀਕ ਆ। ਕਿਹੜੇ ਕਲਾਸ ਚ ਪੜ੍ਹਦਾ ਤੂੰ?
ਐ ਨਹੀਂ ਐ ਨਹੀਂ ਹੋ ਜਾਂਦਾ।
ਹਾਂ, ਤੂੰ ਜਾਣਾਗਾ?
ਕੱਲ ਨੂੰ ਆਊ।
ਕੀ ਗੱਲ ਆਊਗਾ?
ਫੇਰ ਜਾਓ।
ਇੱਧਰ ਸਾਈਡ ਤੇ ਹੋ ਜਾ, ਸਾਈਡ ਤੇ, ਸਾਈਡ ਤੇ ਹੋ ਜਾਓ। ਹੈਲੋ।
ਫਟੇ ਦਾ ਦਾਦੂ ਆ। ਓਏ।